ਮੈਂ ਟਰੈਪ ਇੰਚਾਰਜ ਗੁਰਮukh ਸਿੰਘ ਲੱਡੀ ਸਾਰੇ ਸਹਿਰ ਨਿਵਾਸੀਆਂ ਨੂੰ ਤੇ ਪਿੰਡਾਂਆਂ ਨੂੰ ਪਿੰਡਾਂ 'ਚ ਜੋ ਪਤੰਗ ਵਗੈਰਾ ਵੇਚਦੇ ਹਨ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਤੁਸੀਂ ਪਤੰਗ ਵਗੈਰਾ ਵੇਚਣੀ ਹੈ ਡੋਰ ਵੇਚਣੀ ਹੈ ਜਿਹੜੀ ਚਾਈਨਾ ਡੋਰ ਹੈ ਉਹ ਨਾ ਵੇਚੀ ਜਾਵੇ ਚਾਈਨਾ ਡੋਰ ਦੇ ਨਾਲ ਪੰਛੀਆਂ ਦਾ ਪਵਲਕ ਦਾਗ ਸਕੂਟਰ ਮੋਟਰਸਾਈਕਲ ਤੇ ਚਲਾਉਣ ਸਮੇਂ ਬੜਾ ਨੁਕਸਾਨ ਹੋ ਰਿਹਾ ਹੈ ਆਮ ਅਸੀਂ ਖਬਰਾਂ ਦੇਖ ਰਹੇ ਹਾਂ ਬਹੁਤ ਨੁਕਸਾਨ ਹੋ ਰਿਹਾ ਪੰਛੀ ਵੀ ਲੜਕਦੇ ਤਾਰਾਂ ਦੇ ਦੇਖਿਆ ਇਹਦਾ ਸਿਰ ਨਾ ਕੀਤਾ ਜਾਵੇ ਜਦੋਂ ਵੀ ਬੱਚਿਆਂ ਨੂੰ ਕੋਈ ਪਤੰਗ ਲੈ ਕੇ ਦੇਣਾ ਤਾਂ ਦੇਸੀ ਡੋਰ ਹੈ ਜਿਹੜੀ ਸੂਤੀ ਡੋਰ ਹੈ ਅੱਜ ਜੇ ਸਾਡੇ ਲਈ ਪਈਆਂ ਡੋਰਾਂ ਸੂਤੀ ਡੋਰਾਂ ਇਹਦਾ ਸੇਵਨ ਕੀਤਾ ਜਾਵੇ ਇਹ ਫਾਸਟ ਨਹੀਂ ਜਾਵੇ ਕਿਸੇ ਪੰਛੀ ਦੇ ਜਾਂ ਬੰਦੇ ਦੇ ਤਾਂ ਟੁੱਟ ਜਾਂਦੀਆਂ ਮੌਕੇ ਤੇ ਜਿਹਦੇ ਨਾਲ ਕੋਈ ਜਾਣੀ ਨੁਕਸਾਨੀ ਨਾ ਨੁਕਸਾਨ ਨਹੀਂ ਹੁੰਦਾ ਮੇਰੀ ਆਮ ਸਾਰਿਆਂ ਦੁਆਰਾ ਫੇਰ ਬੇਨਤੀ ਹੈ ਕਿ ਚੈਨਾ ਡੋਰ ਦਾ ਸੇਵਨ ਨਾ ਕੀਤਾ ਜਾਵੇ ਆਪਦਾ ਪਤੰਗਾਂ ਦਾ ਚੜਾਉਂਦਾ ਮਨੋਰੰਜਨ ਜ਼ਰੂਰ ਕਰੋ ਪਰ ਬੱਚਿਆਂ ਦਾ ਵੀ ਧਿਆਨ ਰੱਖੋ ਕੋਠੇ ਚੜ੍ਹ ਕੇ ਕਈ ਵਾਰ ਬੱਚਾ ਪਿੱਛੇ ਨੂੰ ਜ਼ੋਰ ਨਾਲ ਡਿੱਗ ਜਾਂਦਾ ਹੁੰਦਾ ਹੈ ਇਹ ਬੱਚਿਆਂ ਦੇ ਨਾਲ ਜਦੋਂ ਗੇਮ ਚੱਲਦੀ ਹੈ ਦਿਨ ਬਣਾਉਣੇ ਆ ਤੁਸੀਂ ਬੱਚੇ ਦੇ ਨਾਲ ਹੋ ਕੇ ਪਤੰਗ ਚੜਾਓ ਨਾ ਕਿ ਇਕੱਲਿਆਂ ਨੂੰ ਬੱਚਿਆਂ ਨੂੰ ਪਤੰਗ ਢੜਾਉਣ ਦਾ ਮੌਕਾ ਦਿਓ ਬੱਚੇ ਨੂੰ ਨਹੀਂ ਪਤਾ ਹੁੰਦਾ ਚੰਗੇ ਮਾੜੇ ਕੰਮ ਦਾ ਨਹੀਂ ਪਤਾ ਹੁੰਦਾ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸਹਿਨਵਾਸੀਆਂ ਨੂੰ ਪਿੰਡਾਂ ਵਿੱਚ ਵੀ ਜੋ ਵੇਚਦੇ ਆ ਕਿ ਚਰਨ ਦੋ ਦਾ ਸੇਵਨ ਨਾ ਕੀਤਾ ਜਾਵੇ ਧੰਨਵਾਦ